manraga scheme ਤਹਿਤ ਮਜ਼ਦੂਰਾਂ ਦਾ ਭੁਗਤਾਨ ਹੁਣ ਸਿਰਫ ਆਧਾਰ ਆਧਾਰਿਤ ਭੁਗਤਾਨ ਪ੍ਰਣਾਲੀ ਨਾਲ ਹੋਵੇਗਾ। ਤੁਹਾਨੂੰ ਦੱਸਣਾ ਚਾਹੁੰਦੇ ਜੀ, ਨਰੇਗਾ ਸਕੀਮ ਵਿੱਚ ਕੰਮ ਕਰਨ ਵਾਲੇ ਜਿਹੜੇ ਮਜ਼ਦੂਰ ਨੇ, ਠੀਕ ਹੈ ਜੀ, ਬਜ਼ੁਰਗ, ਠੀਕ ਹੈ ਜੀ, ਮਾਤਾਵਾਂ, ਭੈਣਾਂ, ਜਿਹੜੇ ਵੀ manraga scheme ਵਿੱਚ ਕੰਮ ਕਰਦੇ ਨੇ, ਉਹਨਾਂ ਵਾਸਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਹਾਤਮਾ ਗਾਂਧੀ ਕੌਮੀ ਪੇਂਡੂ ਰੋਜ਼ਗਾਰ ਗਰੰਟੀ ਯੋਜਨਾ ਦੇ ਤਹਿਤ ਮਜ਼ਦੂਰੀ ਦਾ ਭੁਗਤਾਨ ਹੁਣ ਸਿਰਫ ਆਧਾਰ ਆਧਾਰਿਤ ਭੁਗਤਾਨ ਪ੍ਰਣਾਲੀ A B P S ਰਾਹੀਂ ਕੀਤਾ ਜਾਵੇਗਾ। ਸੂਤਰਾਂ ਨੇ ਸੋਮਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ। ਸੂਬਾ ਸਰਕਾਰਾਂ ਲਈ ਆਧਾਰ ਪ੍ਰਣਾਲੀ ਰਾਹੀਂ ਭੁਗਤਾਨ ਲਾਜ਼ਮੀ ਕਰਨ ਦੀ ਸਮਾਂ ਸੀਮਾ ਵੀ ਆਖਰੀ ਜਿਹੜਾ ਵਾਧਾ ਇਕੱਤੀ ਦਸੰਬਰ ਨੂੰ ਖਤਮ ਹੋ ਗਿਆ ਸੀ ਜੀ। ਕਾਂਗਰਸ ਨੇ ਕੀ ਕੀਤਾ ਸਰਕਾਰ ਦੀ ਆਲੋਚਨਾ। ਮਨਰੇਗਾ ਵੱਲੋਂ ਭੁਗਤਾਨ ਕਰਨ ਲਈ ਆਧਾਰ ਆਧਾਰਿਤ ਪ੍ਰਣਾਲੀ ਨੂੰ ਲਾਜ਼ਮੀ ਬਣਾਏ ਜਾਣ ਤੋਂ ਬਾਅਦ ਕਾਂਗਰਸ ਨੇ ਸੋਮਵਾਰ ਨੂੰ ਕਿਹਾ ਕਿ ਮੋਦੀ ਸਰਕਾਰ ਨੂੰ ਟੈਕਨੋਲੋਜੀ, ਖਾਸ ਕਰਕੇ ਆਧਾਰ ਤੇ ਹਥਿਆਰ ਬਣਾਉਣਾ ਬੰਦ ਕਰ ਦੇਣਾ ਚਾਹੀਦਾ, ਤਾਂ ਜੋ ਸਭ ਕਮਜ਼ੋਰ ਭਾਰਤੀਆਂ ਨੂੰ ਉਹਨਾਂ ਦੇ ਸਮਾਜ ਭਲਾਈ ਲਾਭਾਂ ਤੋਂ ਵਾਂਝਾ ਰੱਖਿਆ ਜਾ ਸਕੇ। ਵਿਰੋਧੀ ਪਾਰਟੀ ਨੇ ਇਸ ਦੀ ਨਿੰਦਾ ਕੀਤੀ ਹੈ, ਦੋਸ਼ ਲਾਇਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਮਨਰੇਗਾ ਪ੍ਰਤੀ ਜਾਣੀ ਪਛਾਣੀ ਨਫ਼ਰਤ ਪ੍ਰਯੋਗਾਂ ਦਾ ਬਦਲ ਗਈ ਹੈ, ਜਿਸ ਕਰਕੇ ਲੋਕਾਂ ਨੂੰ ਬਾਹਰ ਰੱਖਣ ਲਈ ਟੈਕਨੋਲੋਜੀ ਨੂੰ ਹਥਿਆਰਾਂ ਵਜੋਂ ਵਰਤਿਆ ਜਾ ਰਿਹਾ ਹੈ। ਤਾਂ ਮੇਨ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਜੀ, A B P scheme ਨੂੰ ਹੈ ਕੀ ਹੈ। ਤੁਹਾਨੂੰ ਦੱਸਣਾ ਚਾਹੁੰਦਾ, A B P scheme ਹੈ ਜੀ, ਜਿਹੜਾ ਵੀ ਖਾਤਾ ਤੁਹਾਡਾ ਆਧਾਰ ਕਾਰਡ ਨਾਲ ਲਿੰਕ ਹੋਵੇਗਾ, ਉਹ ਆਧਾਰ ਕਾਰਡ ਨਾਲ ਲਿੰਕ ਹੋਣ ਵਾਲੇ ਖਾਤੇ ਦੇ ਵਿੱਚ ਹੀ ਤੁਹਾਡੀ ਜਿਹੜੀ manraga scheme ਦੀ ਜਿਹੜੀ ਪੇਮੈਂਟ ਹੈ, ਜਿਹੜੀ ਤੁਹਾਡੇ ਕੰਮ ਕਰੇ ਨੇ ਛੇ ਛੇ ਦਿਨ, ਸੱਤ ਸੱਤ ਦਿਨ ਜਿਹੜੇ ਕੰਮ ਕਰਦੇ ਹੋ ਤੁਸੀਂ ਨਰੇਗਾ ਦੇ ਵਿੱਚ, ਉਹ ਸਾਰਾ ਪੈਸਾ ਤੁਹਾਡਾ ਆਧਾਰ ਕਾਰਡ ਨਾਲ ਲਿੰਕ ਹੋਣ ਵਾਲਾ ਜਿਹੜਾ ਖਾਤਾ ਹੈ ਉਹਦੇ ਵਿੱਚ ਜਾਵੇਗਾ। ਕਾਂਗਰਸ ਦੇ ਜਨਰਲ ਸਕੱਤਰ ਅਤੇ ਪਾਰਟੀ ਦੇ ਸੰਚਾਰ ਵਿਭਾਗ ਦੇ ਇੰਚਾਰਜ ਜੈਰਾਮ ਰਮੇਸ਼ ਨੇ ਇੱਕ ਬਿਆਨ ਵਿੱਚ ਕਿਹਾ ਕਿ ਮਜ਼ਦੂਰਾਂ, ਪੇਸ਼ੇਵਰ ਅਤੇ ਖੋਜਕਰਤਾਵਾਂ ਵੱਲੋਂ ਮਨਰੇਗਾ ਮਜ਼ਦੂਰੀ ਦੇ ਭੁਗਤਾਨ ਲਈ A B P S ਦੀ ਵਰਤੋਂ ਕਰਨ ਦੀ ਕਈ ਚੁਣੌਤੀਆਂ ਨੂੰ ਉਜਾਗਰ ਕਰਨ ਦੇ ਬਾਵਜੂਦ ਮੋਦੀ ਸਰਕਾਰ ਨੇ ਟੈਕਨੋਲੋਜੀ ਨਾਲ ਆਪਣਾ ਵਿਸ਼ਕਾ ਵਿਨਾਸ਼ਕਾਰੀ ਪ੍ਰਯੋਗ ਜਾਰੀ ਰੱਖਿਆ। ਉਹਨਾਂ ਨੇ ਦੋਸ਼ ਲਾਇਆ ਕਿ ਕਰੋੜਾਂ ਗਰੀਬ ਹਾਸ਼ੀਏ ਤੇ ਪਏ ਭਾਰਤ ਨੂੰ ਬੁਨਿਆਦੀ ਆਮਦਨ ਪੈਦਾ ਕਰਨ ਤੋਂ ਬਾਹਰ ਕੱਢਣ ਲਈ ਪ੍ਰਧਾਨ ਮੰਤਰੀ ਵੱਲੋਂ ਨਵੇਂ ਸਾਲ ਦਾ ਇਹ ਖਤਰਨਾਕ ਤੋਹਫ਼ਾ ਜਿਹੜਾ ਦਿੱਤਾ ਜਾ ਰਿਹਾ ਹੈ। ਤੇ ਤੁਹਾਨੂੰ ਕੀ ਲੱਗਦਾ, ਠੀਕ ਹੈ ਜੀ, ਇਸ ਸਕੀਮ ਵਿੱਚ ਇਹ ਜਿਹੜਾ ਆਧਾਰ ਆਧਾਰਿਤ ਜਿਹੜਾ ਆਧਾਰ ਕਾਰਡ ਨਾਲ ਲਿੰਕ ਖਾਤੇ ਨੇ ਉਹਨਾਂ ਵਿੱਚ ਪੈਸੇ ਪਾਉਣਾ ਸਹੀ ਗੱਲ ਹੈ ਜਾਂ ਗਲਤ ਗੱਲ ਹੈ? ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।